ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰੂ ਕੇ ਬਾਗ। ਇਹ ਸਥਾਨ ਸੰਗਤ ਜੀ ਕੁੱਕੜਾਂ ਵਾਲੇ ਤੋਂ ਫਤਿਹਗੜ੍ਹ ਚੂੜੀਆਂ ਰੋਡ 'ਤੇ ਸਥਿਤ ਹੈ ਜੀ। ਸੰਗਤ ਜੀ, ਸੰਕੇਤ ਮੰਡੀ ਹਿਮਾਚਲ ਪ੍ਰਦੇਸ਼ ਦਾ ਰਾਜਾ, ਜਿਸ ਦਾ ਨਾਮ ਰਾਜਾ ਹਰੀਸੈਨ ਸੀ, ਉਹ ਅੰਮ੍ਰਿਤਸਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਦਰਸ਼ਨਾਂ ਲਈ ਆਇਆ। ਸ਼ਹਿਰੋਂ ਬਾਹਰ ਡੇਰਾ ਕੀਤਾ। ਸਵੇਰੇ ਉੱਠ ਕੇ ਰਾਜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਇਆ।
ਇਹ ਸ਼ਬਦ ਸੁਣਾਇਆ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ।
ਮੱਥਾ ਟੇਕ ਟੇਕਣ ਸਮੇਂ ਰਾਜੇ ਦੇ ਮਨ ਵਿੱਚ ਉਸ ਵੇਲੇ ਸ਼ੰਕਾ ਆਈ, ਜੇ ਲੇਖ ਨਹੀਂ ਮਿਟ ਸਕਦੇ ਤਾਂ ਗੁਰੂ ਦੀ ਸੰਗਤ ਕਰਨ ਦਾ ਕੀ ਫਾਇਦਾ। ਪਰ ਗੁਰੂ ਅਰਜਨ ਦੇਵ ਜੀ ਸਾਰੀ ਗੱਲ ਜਾਣ ਗਏ ਸਨ। ਰਾਜ ਰਾਜਾ ਖਾਣਾ ਖਾ ਕੇ ਸੌਂ ਗਿਆ। ਸੁੱਤੇ ਹੋਏ ਰਾਜੇ ਨੂੰ ਸੁਪਨਾ ਆਇਆ, ਜਿਸ ਵਿੱਚ ਉਸ ਨੇ ਵੇਖਿਆ ਕਿ ਉਸ ਦੀ ਮੌਤ ਹੋ ਗਈ ਸੀ। ਉਸ ਦਾ ਦੂਜਾ ਜਨਮ ਚੰਡਾਲਾਂ ਦੇ ਘਰ ਹੋ ਗਿਆ। ਉਸ ਦੇ ਬੱਚੇ ਹੋ ਗਏ। ਇੱਕ ਦਿਨ ਉਹ ਦਰੱਖਤ ਉੱਪਰੋਂ ਲੱਕੜੀਆਂ ਕੱਟ ਰਿਹਾ ਸੀ ਕਿ ਅਚਾਨਕ ਦਰੱਖਤ ਦਾ ਟਾਹਣ ਟੁੱਟ ਗਿਆ ਅਤੇ ਜ਼ਮੀਨ ਉੱਪਰ ਡਿੱਗ ਗਿਆ। ਡਿੱਗਣ ਕਾਰਨ ਉਸ ਦੇ ਸਿਰ ਵਿੱਚ ਸੱਟ ਲੱਗ ਲੱਗਣ 'ਤੇ ਉਸ ਦੀ ਮੌਤ ਹੋ ਗਈ। ਇਸ ਸਮੇਂ ਰਾਜੇ ਦੇ ਜਾਗ ਖੁੱਲ੍ਹ ਗਈ। ਰਾਜੇ ਨੂੰ ਗੁਰੂ ਜੀ ਨੇ ਸੁਨੇਹਾ ਭੇਜਿਆ ਕਿ ਰਾਜੇ ਨੂੰ ਕਹੋ ਕਿ ਸ਼ਿਕਾਰ ਖੇਡਣ ਚੱਲੀਏ। ਗੁਰੂ ਜੀ ਰਾਜੇ ਸਮੇਤ ਸ਼ਿਕਾਰ ਖੇਡਣ ਲਈ ਅੰਮ੍ਰਿਤਸਰ ਤੋਂ ਗੁਮਟਾਲਾ ਤੋਂ ਮੀਰਾਂਕੋਟ ਹੁੰਦੇ ਹੋਏ ਲੋਹਾਰਕਾ ਅਤੇ ਮੱਲੂ ਨੰਗਲ ਦੀ ਧਰਤੀ 'ਤੇ ਪਹੁੰਚੇ ਤਾਂ ਗੁਰੂ ਅਰਜਨ ਦੇਵ ਜੀ ਨੇ ਇਹ ਆਖਿਆ ਕਿ ਜਿਸ ਦੇ ਅੱਗੇ ਸ਼ਿਕਾਰ ਨਿਕਲੇ ਉਸ ਨੂੰ ਉਸਨੇ ਘੋੜਾ ਪਿੱਛੇ ਲਾਉਣਾ ਹੈ। ਰਾਜੇ ਦੇ ਅੱਗੇ ਇੱਕ ਹਿਰਨ ਦੌੜ ਉੱਠਿਆ। ਰਾਜੇ ਨੇ ਹਿਰਨ ਦੇ ਪਿੱਛੇ ਆਪਣਾ ਘੋੜਾ ਲਾ ਲਿਆ। ਉਹ ਹਿਰਨ ਇਸ ਸਥਾਨ 'ਤੇ ਆ ਕੇ ਲੁਕ ਗਿਆ ਜਿੱਥੇ ਗੁਰਦੁਆਰਾ ਗੁਰੂ ਕਾ ਬਾਗ ਹੈ। ਇੱਥੋਂ ਹੀ ਪਿੰਡ ਘੁੱਕੇਵਾਲੀ ਦੇ ਹਿਰਨ ਨੂੰ ਮਾਰਿਆ। ਥੋੜ੍ਹੇ ਕੁ ਦਿਨ ਹੋਏ ਸਨ, ਜਿਸ ਦੀ ਸ਼ਕਲ ਬਿਲਕੁਲ ਰਾਜੇ ਵਰਗੀ ਸੀ। ਉਦੋਂ ਰਾਜਾ ਇਸ ਸਥਾਨ 'ਤੇ ਪੁੱਜਾ ਤਾਂ ਉਸ ਉਹ ਦਰੱਖਤ ਵੀ ਆ ਗਿਆ ਜਿਸ ਉੱਪਰੋਂ ਡਿੱਗ ਡਿੱਗ ਕੇ ਰਾਜੇ ਦੀ ਮੌਤ ਹੋ ਗਈ ਸੀ। ਰਾਜਾ ਬੜਾ ਹੈਰਾਨ ਸੀ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਸੱਚ ਕੀ ਹੈ। ਰਾਜਾ ਪਰੇਸ਼ਾਨੀ ਦੀ ਹਾਲਤ ਵਿੱਚ ਖੜ੍ਹਾ ਸੋਚ ਰਿਹਾ ਸੀ। ਇੰਨੇ ਵਿੱਚ ਉਸ ਨੂੰ ਬੱਚਿਆਂ ਤੇ ਉਹਨਾਂ ਦੀ ਮਾਂ ਨੇ ਘੇਰ ਲਿਆ, ਜੋ ਉਸ ਨੇ ਸੁਪਨੇ ਵਿੱਚ ਦੇਖ ਵੇਖੇ ਸਨ। ਬੱਚਿਆਂ ਨੇ ਕਿਹਾ, ਬਾਪੂ ਤੂੰ ਦਰ ਤੂੰ ਤਾਂ ਦਰੱਖਤ ਤੋਂ ਡਿੱਗ ਕੇ ਮਰ ਗਿਆ ਸੀ, ਹੁਣ ਤੂੰ ਜਿਉਂਦਾ ਕਿਵੇਂ ਹੋ ਗਿਆ? ਰਾਜੇ ਨੇ ਦੱਸਿਆ ਕਿ ਮੈਂ ਸਕੇਤ ਮੰਡੀ ਦਾ ਰਾਜਾ ਹਾਂ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਨੂੰ ਆਇਆ ਹਾਂ। ਰਾਜੇ ਦੇ ਕਹਿਣ ਦਾ ਉਹਨਾਂ ਨੂੰ ਯਕੀਨ ਨਹੀਂ ਸੀ ਆ ਰਿਹਾ। ਤਦ ਤੱਕ ਗੁਰੂ ਅਰਜਨ ਦੇਵ ਜੀ ਵੀ ਇੱਥੇ ਆ ਪੁੱਜੇ। ਇੱਥੇ ਗੁਰੂ ਅਰਜਨ ਦੇਵ ਜੀ ਪੰਦਰਾਂ ਸੌ ਪਚਾਸੀ ਈਸਵੀ ਨੂੰ ਆਏ। ਗੁਰੂ ਜੀ ਨੇ ਬੱਚਿਆਂ ਨੂੰ ਸਮਝਾਇਆ, ਤੁਸੀਂ ਰਾਜੇ ਦੀ ਸ਼ਕਲ ਆਪਣੇ ਪਿਤਾ ਜੀ ਵਰਗੀ ਵੇਖ ਭੁਲੇਖਾ ਖਾ ਗਏ ਹੋ। ਇਹ ਸਕੇਤ ਮੰਡੀ ਦਾ ਰਾਜਾ ਹਰੀਸੈਨ ਹੈ। ਅਤੇ ਉਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਜੀ ਦੇ ਦੱਸਣ ਨਾਲ ਬੱਚਿਆਂ ਅਤੇ ਮਾਂ ਨੂੰ ਯਕੀਨ ਹੋ ਗਿਆ ਅਤੇ ਉਹ ਉਦੋਂ ਚਲੇ ਗਏ। ਰਾਜੇ ਨੂੰ ਵੀ ਯਕੀਨ ਹੋ ਗਿਆ ਅਤੇ ਗੁਰੂ ਜੀ ਨੇ ਰਾਜੇ ਦੀ ਸ਼ੰਕਾ ਦੂਰ ਕੀਤੀ ਅਤੇ ਸ਼ੱਕ ਦੂਰ ਹੋ ਗਿਆ ਕਿ ਲੇਖ ਮਿਟਦੇ ਨਹੀਂ, ਪਰ ਕੀਤੇ ਹੋਏ ਕਰਮਾਂ ਦਾ ਫਲ ਜਿਹੜਾ ਜਨਮ ਲੈ ਕੇ ਭੁਗਤਣਾ ਹੋਵੇ, ਉਹ ਸਾਧ ਸੰਗਤ ਕਰਨ ਨਾਲ ਇੱਕ ਸੁਪਨੇ ਵਿੱਚ ਪੂਰਾ ਹੋ ਸਕਦਾ ਹੈ। ਗੁਰੂ ਅਰਜਨ ਦੇਵ ਜੀ ਤੋਂ ਬਾਅਦ ਸੋਲਾਂ ਸੌ ਚੌਂਹਠ ਈਸਵੀ ਵਿੱਚ ਇਸੇ ਸਥਾਨ 'ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਅਤੇ ਉਹਨਾਂ ਨੇ ਆ ਕੇ ਇਸ ਧਰਤੀ ਨੂੰ ਭਾਗ ਲਾਏ। ਇਸ ਪਿੰਡ ਘੁੱਕੇਵਾਲੀ ਦੇ ਦੋ ਨਾਮ ਲੇਵਾ ਸਿੱਖ ਸਨ, ਜਿਨ੍ਹਾਂ ਦਾ ਨਾਮ ਭਾਈ ਮਸਤੂ ਜੀ ਅਤੇ ਭਾਈ ਲਾਲ ਚੰਦ ਸੀ। ਉਹਨਾਂ ਦੇ ਘਰ ਗੁਰੂ ਜੀ ਨੇ ਠਹਿਰਨਾ ਕੀਤਾ ਸੀ। ਉਸ ਜਗ੍ਹਾ 'ਤੇ ਹੁਣ ਗੁਰਦੁਆਰਾ ਬਾਉਲੀ ਸਾਹਿਬ ਮੌਜੂਦ ਹੈ। ਇਸ ਸਥਾਨ 'ਤੇ ਆ ਕੇ ਗੁਰੂ ਜੀ ਨੇ ਨੌ ਮਹੀਨੇ ਨੌ ਦਿਨ ਨੌ ਘੜੀਆਂ ਤਪ ਕੀਤਾ। ਇਸ ਸਥਾਨ ਨੂੰ ਪਹਿਲਾਂ ਗੁਰੂ ਕੀ ਰੋਡ ਕਹਿੰਦੇ ਸਨ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਭਗਤੀ ਦਾ ਭਾਗ ਲਾਇਆ ਸੀ, ਉਦੋਂ ਗੁਰੂ ਜੀ ਨੇ ਵਰ ਦਿੱਤਾ ਸੀ ਕਿ ਜਿਹੜਾ ਆਖੂ ਗੁਰੂ ਕਾ ਬਾਗ, ਉਸ ਨੂੰ ਲੱਗਣਗੇ ਦੂਣੇ ਭਾਗ। ਗੁਰੂ ਜੀ ਨੇ ਇਸ ਸਥਾਨ ਨੂੰ ਅਨੇਕਾਂ ਹੀ ਵਰ ਦਿੱਤੇ। ਅੱਜ ਵੀ ਸੰਗਤਾਂ ਇਸ ਸਥਾਨ 'ਤੇ ਪੁੱਤਰਾਂ ਦੀ ਦਾਤ ਲੈਣ ਲਈ ਸ਼ਰਧਾ ਨਾਲ ਆ ਕੇ ਫਲਦਾਰ ਬੂਟੇ ਲਗਾਉਂਦੀਆਂ ਹਨ, ਉਹਨਾਂ ਦੀਆਂ ਆਸਾਂ ਪੂਰੀਆਂ ਹੁੰਦੀਆਂ ਹਨ। ਸੰਗਤ ਜੀ, ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, ਇਸੇ ਸਥਾਨ 'ਤੇ ਹੀ ਗੁਰੂ ਕੇ ਬਾਗ ਦਾ ਮੋਰਚਾ ਲੱਗਾ ਸੀ, ਜੋ ਸੰਗਤਾਂ ਨੂੰ ਮਹੰਤਾਂ ਪਾਸੋਂ ਗੁਰਦੁਆਰਾ ਸਾਹਿਬ ਆਜ਼ਾਦ ਕਰਾਉਣ ਲਈ ਤਸ਼ੱਦਦ ਝੱਲਣੇ ਪਏ, ਉਹ ਦੱਸੇ ਨਹੀਂ ਜਾ ਸਕਦੇ। ਸੰਗਤ ਜੀ, ਇੱਥੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ। ਸੰਗਤਾਂ ਝੋਲੀਆਂ ਭਰ ਕੇ ਖੜਦੀਆਂ ਹਨ, ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹੈ। ਅਤੇ ਸੰਗਤ ਜੀ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਫੋਲੋ, ਲਾਈਕ, ਕਮੈਂਟਸ, ਹਰ ਇੱਕ ਚੀਜ਼ ਵਧੀਆ, ਤਾਂ ਜੋ ਕਿ ਅਸੀਂ ਤੁਹਾਡੇ ਲਈ ਹੋਰ ਇਸੇ ਤਰ੍ਹਾਂ ਹੀ ਧਾਰਮਿਕ ਵੀਡੀਓ ਲੈ ਕੇ ਆ ਸਕਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।